ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਮੈਮ, ਟੀਚਰ ਸਾਹਿਬਾਨ ਅਤੇ ਪਿਆਰੇ ਵਿਦਿਆਰਥੀਓ, ਸਵੇਰ ਦੀ ਸਭਾ ਦੇ ਵਿੱਚ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਕੱਲ੍ਹ ਤੀਹ ਮਈ ਦੇ ਦਿਨ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਦਾ ਸ਼ਹੀਦੀ ਜਿਹੜਾ ਦਿਹਾੜਾ ਦਿਵਸ ਮਨਾਇਆ ਗਿਆ। ਸੋ ਗੁਰੂ ਘਰਾਂ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਹੋਏ, ਘਰਾਂ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਹੋਏ, ਕਿਉਂਕਿ ਗੁਰੂ ਅਰਜਨ ਮਹਾਰਾਜ ਪੰਜਵੇਂ ਪਾਤਸ਼ਾਹ ਜਿਨ੍ਹਾਂ ਦੀ ਸ਼ਹੀਦੀ ਵਿਲੱਖਣ ਸੀ। ਸੋ ਆਪਾਂ ਪੰਜ ਦਸ ਮਿੰਟ ਧੁੱਪੇ ਖੜ੍ਹ ਜਾਈਏ ਤਾਂ ਕਿੰਨਾ ਔਖਾ ਲੱਗਦਾ ਹੈ। ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਸੇ ਦਾ ਉਹਨਾਂ ਨੇ ਬੁਰਾ ਨਹੀਂ ਕੀਤਾ, ਸਦਾ ਚੰਗਾ ਕਾਰਜ ਕਰਦੇ। ਚੰਗੇ ਕਾਰਜ ਕਰਦੇ ਹੋਏ ਵੀ ਜਿਹੜੇ ਵਿਰੋਧੀ ਧਿਰ ਦੇ ਮਾਲਕ ਹੁੰਦੇ ਹੈ, ਉਹ ਵਿਰੋਧਤਾ ਕਰਦੀ ਕਰਦੇ ਹੈ। ਸੋ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਮਹਾਰਾਜ ਨੇ ਆਦਿ ਗ੍ਰੰਥ ਸਾਹਿਬ ਜੀ ਦਾ ਸੰਕਲਨ ਕੀਤਾ, ਭਾਈ ਗੁਰਦਾਸ ਜੀ ਤੋਂ ਲਿਖਵਾਇਆ। ਜਦੋਂ ਆਦਿ ਗ੍ਰੰਥ ਸਾਹਿਬ ਜੀ ਦਾ ਸੰਕਲਨ ਹੋ ਗਿਆ ਤਾਂ ਜਿਹੜੇ ਮੁਗਲ ਦੇ ਵਿੱਚ ਚੰਗੇ ਵੀ ਬਹੁਤ ਤੇ ਵਿੱਚ ਵਿਰੋਧਤਾ ਵਾਲੇ ਵੀ ਬਹੁਤ ਹੁੰਦੇ ਆ। ਸੋ ਗੁਰੂ ਅਰਜਨ ਮਹਾਰਾਜ ਦਾ ਸਮਕਾਲੀ ਅਕਬਰ ਬਾਦਸ਼ਾਹ ਸੀ। ਚੰਦੂ ਵਰਗਿਆਂ ਨੇ, ਪ੍ਰਿਥੀਏ ਵਰਗਿਆਂ ਨੇ ਬੜੀ ਵਿਰੋਧਤਾ ਕੀਤੀ ਗੁਰੂ ਅਰਜਨ ਮਹਾਰਾਜ ਦੀ। ਇੱਥੋਂ ਤੱਕ ਕਿ ਕਹਿ ਦਿੱਤਾ ਸੀ ਕਿ ਆਦਿ ਗ੍ਰੰਥ ਸਾਹਿਬ ਜੀ ਦੇ ਵਿੱਚ ਮੁਗਲ ਧਰਮ ਦੇ ਵਿਰੁੱਧ ਜਿਹੜਾ ਹੈ ਲਿਖਿਆ ਹੋਇਆ। ਤਾਂ ਅਕਬਰ ਬਾਦਸ਼ਾਹ ਨੇ ਆਦਿ ਗ੍ਰੰਥ ਸਾਹਿਬ ਜੀ ਦਾ ਅਧਿਐਨ ਕਰਵਾਇਆ ਸੀ, ਆਪ ਸੁਣਿਆ। ਜਦੋਂ ਸਾਰਾ ਸੁਣਿਆ, ਅਧਿਐਨ ਕੀਤਾ, ਤਾਂ ਉਹਨਾਂ ਨੇ ਕਿਹਾ ਇਸ ਦੇ ਵਿੱਚ ਕੁਝ ਵੀ ਗਲਤ ਨਹੀਂ। ਫਿਰ ਅਕਬਰ ਦਾ ਸੁਪੁੱਤਰ ਜਹਾਂਗੀਰ ਗੁਰਗੱਦੀ ਉੱਤੇ ਬੈਠਿਆ, ਸੌਰੀ, ਗੱਦੀ ਤੇ ਬੈਠਿਆ।
ਬਾਦਸ਼ਾਹ ਬਣਿਆ, ਮੁਗਲ ਬਾਦਸ਼ਾਹ ਜਹਾਂਗੀਰ। ਕੱਟੜ ਸੀ, ਸਿਰਫ ਆਪਣਾ ਧਰਮ ਹੀ ਚਾਹੁੰਦਾ ਸੀ ਕਿ ਪ੍ਰਫੁੱਲਤ ਹੋਵੇ, ਕੋਈ ਹੋਰ ਧਰਮ ਪ੍ਰਫੁੱਲਤ ਨਾ ਹੋਵੇ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਸਭ ਤੋਂ ਵੱਡਾ ਕਾਰਨ ਆਦਿ ਗ੍ਰੰਥ ਸਾਹਿਬ ਜੀ ਦਾ ਸੰਕਲਨ ਸੀ। ਕਹਿੰਦੇ ਜਿਸ ਨੇ ਕੰਮ ਕਰਨਾ ਹੋਵੇ ਉਸ ਨੂੰ ਬਹਾਨਾ ਚਾਹੀਦਾ ਹੈ। ਚੰਦੂ ਵਰਗਿਆਂ ਨੇ, ਪ੍ਰਿਥੀ ਵਰਗਿਆਂ ਨੇ ਬੜੀ ਵਿਰੋਧਤਾ ਕੀਤੀ, ਬੜਾ ਕੁਝ ਕਿਹਾ ਗੁਰੂ ਅਰਜਨ ਮਹਾਰਾਜ ਜੀ ਬਾਰੇ, ਪਰ ਉਹ ਤਾਂ ਇਹ ਬਹਾਨਾ ਹੀ ਭਾਲਦਾ ਸੀ। ਫੇਰ ਕੀ ਹੋਇਆ? ਲਾਹੌਰ ਬੁਲਾਇਆ ਗਿਆ ਗੁਰੂ ਅਰਜਨ ਮਹਾਰਾਜ ਜੀ ਨੂੰ, ਬੜੇ ਤਸੀਹੇ ਦਿੱਤੇ, ਤੱਤੀ ਤਵੀ ਤੇ ਚੌਂਕੜਾ ਲਾ ਕੇ ਬੈਠ ਗਏ, ਉਸਦੇ ਭਾਣੇ ਵਿੱਚ ਰਹੇ। ਉੱਪਰੋਂ ਕੀ ਕੀਤਾ ਗਿਆ ਕਿ ਰੇਤ ਤੱਤੀ ਕੀਤੀ ਗਈ, ਸਰੀਰ ਤੇ ਪਾਈ ਗਈ। ਕਿੱਡੇ ਜ਼ੁਲਮ ਕੀਤੇ। ਆਪਾਂ ਅਹਿਸਾਸ ਕਰਕੇ ਦੇਖੀਏ ਕਿ ਬਹੁਤ ਜ਼ਿਆਦਾ ਜ਼ੁਲਮ ਮੁਗਲ ਸਰਕਾਰਾਂ ਦੇ ਬੜੇ ਜ਼ੁਲਮ ਸਨ। ਜੇ ਆਪਾਂ ਇਤਿਹਾਸ ਪੜ੍ਹੀਏ ਤਾਂ ਬੜੇ, ਮੈਂ ਕਿਹਾ ਵੀ ਭਈ ਵਿੱਚ ਚੰਗੇ ਵੀ ਸਨ, ਪਰ ਜਿਹੜੇ ਸਿੱਖ ਧਰਮ ਨੂੰ ਪ੍ਰਫੁੱਲਤ ਹੋਣਾ ਨਹੀਂ ਦੇਖਦੇ, ਉਹਨਾਂ ਨੇ ਬੜੇ ਜ਼ੁਲਮ ਕੀਤੇ। ਸੋ ਤੀਹ ਮਈ ਸੋਲਾਂ ਸੌ ਛੇ ਈਸਵੀ ਨੂੰ ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਪਾ ਦਿੱਤੀ। ਸੋ ਆਪ ਦੇ ਬੜੇ ਮਹਾਨ ਕਾਰਜ ਸਨ। ਆਦਿ ਗ੍ਰੰਥ ਸਾਹਿਬ ਜੀ ਦਾ ਸੰਕਲਨ ਕਰਵਾਇਆ, ਤਰਨ ਤਾਰਨ ਕਰਤਾਰਪੁਰ ਸਾਹਿਬ ਵਸਾਏ ਸ਼ਹਿਰ, ਤੀਹ ਰਾਗਾਂ ਦੇ ਵਿੱਚ ਬਾਣੀ ਰਚੀ। ਸੁਖਮਨੀ ਸਾਹਿਬ ਦੀ ਰਚਨਾ ਉਹਨਾਂ ਦਾ ਮਹਾਨ ਕਾਰਜ ਸੀ। ਤੀਹ ਰਾਗਾਂ ਦੇ ਵਿੱਚ ਬਾਣੀ ਰਚੀ, ਬਾਈ ਸੌ ਅਠਾਰਾਂ ਸ਼ਬਦ ਰਚੇ। ਗੁਰੂ ਅਰਜਨ ਮਹਾਰਾਜ ਜੀ ਨੇ ਸਭ ਤੋਂ ਵੱਧ ਬਾਣੀ ਰਚੀ। ਸੋ ਆਦਿ ਗ੍ਰੰਥ ਸਾਹਿਬ ਜੀ ਦਾ ਸੰਕਲਨ ਉਹਨਾਂ ਦੀ ਸ਼ਹੀਦੀ ਦਾ ਕਾਰਨ ਬਣਿਆ, ਕਿਉਂਕਿ ਮੁਗਲ ਬਾਦਸ਼ਾਹ ਜਹਾਂਗੀਰ ਦੂਸਰੇ ਧਰਮ ਨੂੰ ਪ੍ਰਫੁੱਲਤ ਹੋਣਾ ਦੇਖਣਾ ਨਹੀਂ ਚਾਹੁੰਦਾ ਸੀ।
ਗੁਰੂ ਅਰਜਨ ਮਹਾਰਾਜ ਜੀ ਉਸਦੇ ਭਾਣੇ ਵਿੱਚ ਰਹੇ ਤੇ ਸ਼ਹੀਦੀ ਪਾ ਦਿੱਤੀ। ਸੋ ਉਹਨਾਂ ਦੀ ਸ਼ਹੀਦੀ ਤੇ ਮੇਰੇ ਵੱਲੋਂ ਸਾਰਿਆਂ ਨੂੰ ਕੋਟਨ ਕੋਟ ਜਿਹੜਾ ਹੈ ਗੁਰੂ ਅਰਜਨ ਮਹਾਰਾਜ ਜੀ ਨੂੰ ਪ੍ਰਣਾਮ ਹੈ, ਜਿਹੜੇ ਕਿ ਜ਼ੁਲਮ ਦੇ ਅੱਗੇ ਝੁਕੇ ਨਹੀਂ, ਉਸ ਦਾ ਡਟ ਕੇ ਮੁਕਾਬਲਾ ਕੀਤਾ ਤੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ, ਤਾਂ ਹੀ ਉਹਨਾਂ ਨੂੰ ਸ਼ਹੀਦਾਂ ਦਾ ਸਰਤਾਜ ਕਿਹਾ ਜਾਂਦਾ ਹੈ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।